ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਲਾਈਫ ਦੀਆਂ ਤਿੰਨ ਐਸੀਆਂ ਗੱਲਾਂ ਜਿਹੜੀਆਂ ਸਾਡੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਨੇ, ਵੀ ਆਪਾਂ ਨਾ ਬਹੁਤ ਸੋਚਦੇ ਹਾਂ। ਅੱਜ ਸੋਚ ਬਾਰੇ ਗੱਲ ਕਰਾਂਗੇ। ਤਿੰਨ ਗੱਲਾਂ ਐਸੀਆਂ ਨੇ ਜਿਹੜੀਆਂ ਕਦੇ ਵੀ ਜ਼ਿੰਦਗੀ 'ਚ ਸੋਚਿਓ ਨਾ। ਜੇ ਤੁਸੀਂ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣਾ, ਸਫਲ ਹੋਣਾ, ਪੈਸਾ ਕਮਾਉਣਾ ਆ, ਤਰੱਕੀ ਕਰਨੀ ਆ, ਤਾਂ ਇਹ ਸੋਚ ਆਪਣੇ ਮਨ 'ਚੋਂ ਕੱਢਣੀ ਪੈਣੀ ਆ, ਤਿੰਨ ਤਰ੍ਹਾਂ ਦੀ ਸੋਚ ਹੈ ਨਾ, ਕਿਉਂਕਿ ਸਾਡੀ ਸੋਚ ਦਾ ਸਾਡੇ ਉੱਤੇ ਬਹੁਤ ਵੱਡਾ ਇਫੈਕਟ ਪੈਂਦਾ ਹੈ, ਬਹੁਤ ਵੱਡਾ ਪ੍ਰਭਾਵ ਪੈਂਦਾ, ਚਾਹੇ ਉਹ ਨੈਗੇਟਿਵ ਹੋਵੇ, ਚਾਹੇ ਉਹ ਪੋਜ਼ਿਟਿਵ ਹੋਵੇ ਸੋਚ, ਠੀਕ ਹੈ ਜੀ। ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਤੁਹਾਡੇ ਕੰਮ ਨੂੰ ਲੈ ਕੇ, ਤੁਸੀਂ ਕਿਸ ਫੀਲਡ ਵਿੱਚ ਕੰਮ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਤੇ ਆਪਾਂ ਕਈ ਵਾਰ ਇਹ ਸੋਚ ਲੈਂਦੇ ਹਾਂ, ਯਾਰ ਜੇ ਮੈਂ ਆਹ ਕੰਮ ਸ਼ੁਰੂ ਕੀਤਾ ਤਾਂ ਫਲਾਨਾ ਬੰਦਾ ਕੀ ਕਹੂਗਾ, ਮੇਰਾ ਯਾਰ ਦੋਸਤ ਕੀ ਕਹਿਣਗੇ, ਜਾਂ ਮੇਰੇ ਗੁਆਂਢੀ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਹਨਾ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਜਿਹਦੇ ਵਿੱਚ ਤੁਹਾਡਾ ਦਿਲ ਕਰਦਾ ਵੀ ਹਾਂ ਮੈਂ ਆਹ ਕੰਮ ਕਰਾਂ, ਮੈਂ ਵਧੀਆ ਕਰ ਸਕਦਾ, ਜਿਹਦੇ ਵਿੱਚ ਤੁਹਾਡਾ ਪੈਸ਼ਨ ਹੋਵੇ, ਹਨਾ, ਉਹ ਚੀਜ਼ ਨੂੰ ਹਮੇਸ਼ਾ ਕਰੋ, ਹਨਾ। ਦੂਸਰਿਆਂ ਦੇ ਨਜ਼ਰੀਏ ਨਾਲ ਦੇਖੋਗੇ ਤਾਂ ਤੁਸੀਂ ਉਹ ਚੀਜ਼ ਨੂੰ ਕਰ ਨਹੀਂ ਸਕਦੇ, ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਇਸ ਲਈ ਇਹ ਸੋਚ ਆਪਣੇ ਮਨ ਚੋਂ ਕੱਢ ਦਿਓ ਵੀ ਫਲਾਨਾ ਕੀ ਕਹੂਗਾ, ਉਹ ਕੀ ਕਹੂਗਾ, ਠੀਕ ਹੈ ਜੀ, ਆਲੇ ਦੁਆਲੇ ਦੇ ਕੀ ਕਹਿਣਗੇ। ਜਿਹੜੀ ਚੀਜ਼ ਤੁਹਾਡਾ ਮਨ ਕਰਦਾ ਉਹ ਚੀਜ਼ ਨੂੰ ਕਰੋ, ਉਹਨੂੰ ਪਰਫੈਕਟ ਬਣਾਓ ਤੇ ਉਹ 'ਤੇ ਪੂਰਾ ਫੋਕਸ ਕਰੋ, ਵਰਕ ਕਰੋ, ਠੀਕ ਹੈ ਜੀ। ਪਹਿਲੇ ਨੰਬਰ ਤੇ ਇਹ। ਦੂਜੇ ਨੰਬਰ ਤੇ ਜਿਹੜੀ ਦੂਸਰੀ ਸੋਚ ਹੈ ਨਾ, ਉਹ ਇਹ ਆਪਣੇ ਮਨ ਚੋਂ ਕੱਢ ਦਿਓ ਵੀ ਯਾਰ ਮੈਥੋਂ ਇਹ ਚੀਜ਼ ਹੋਣੀ ਨਹੀਂ ਹੈਗੀ, ਠੀਕ ਹੈ ਜੀ। ਇਹ ਕਦੇ ਨਾ ਸੋਚੋ, ਠੀਕ ਹੈ ਜੀ, ਕਿਉਂਕਿ ਜਿਹੜੀ ਚੀਜ਼ ਤੁਸੀਂ ਪਹਿਲਾਂ ਹੀ ਸੋਚ ਲਿਆ ਵੀ ਸਾਥੋਂ ਹੋਣੀ ਨਹੀਂ, ਉਹ ਬਾਕੀ ਨਹੀਂ ਹੋਣੀ ਹੈਗੀ। ਇਸ ਲਈ ਆਪਣੇ ਮਾਈਂਡ ਨੂੰ ਪੱਕਾ ਕਰ ਲਓ ਵੀ ਹਾਂ ਯਾਰ ਮੈਂ ਕਰ ਸਕਦਾ, ਕੋਈ ਗੱਲ ਨਹੀਂ, ਫੇਲੀਅਰ ਦਾ ਸਾਹਮਣਾ ਕਰਨਾ ਪਊ, ਕੋਈ ਗੱਲ ਨਹੀਂ, ਪਹਿਲੀ ਵਾਰ, ਦੂਜੀ ਵਾਰ, ਤੀਜੀ ਵਾਰ ਤਾਂ ਸਕਸੈਸ ਹੋਵੋਗੇ, ਫੇਲੀਅਰ ਚੋਂ ਵੀ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਸੋ ਇਹ ਸੋਚ ਆਪਣੇ ਆਪ ਚੋਂ ਬਿਲਕੁਲ ਕੱਢ ਦਿਓ ਵੀ ਹਾਂ ਯਾਰ ਮੈਂ ਇਹ ਚੀਜ਼ ਕਰ ਨਹੀਂ ਸਕਦਾ। ਸੋ ਇਹ ਚੀਜ਼ ਨੂੰ ਪੱਕਾ ਬਣਾ ਲਓ ਆਪਣੇ ਮਾਈਂਡ ਦੇ ਵਿੱਚ, ਠੀਕ ਹੈ ਜੀ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਤੁਹਾਡੀ ਜਿਹੜੀ ਸੋਚ ਹੈ ਨਾ, ਉਹ ਪੋਜ਼ਿਟਿਵ ਹੋਣੀ ਚਾਹੀਦੀ ਹੈ, ਠੀਕ ਆ। ਕਦੇ ਵੀ ਨੈਗੇਟਿਵ ਸੋਚ ਨਾ ਲੈ ਕੇ ਆਓ ਆਪਣੇ ਮਾਈਂਡ ਦੇ ਵਿੱਚ, ਕਦੇ ਵੀ ਗਲਤ ਗੱਲਾਂ ਨਾ ਲੈ ਕੇ ਆਓ ਵੀ ਮੈਂ ਜੇ ਆਹ ਕਰੂੰਗਾ ਤਾਂ ਆਹ ਹੋ ਜਾਊਗਾ, ਜੇ ਆਹ ਕਰੂੰਗਾ ਤਾਂ ਆਹ ਹੋ ਜਾਊਗਾ। ਦੇਖੋ, ਰਿਜ਼ਲਟ ਦਾ ਬਾਅਦ 'ਚ ਹੀ ਪਤਾ ਲੱਗਦਾ, ਜਿੰਨਾ ਚਿਰ ਅਸੀਂ ਕੋਈ ਚੀਜ਼ ਕਰਦੇ ਨਹੀਂ ਉਹਦੇ ਰਿਜ਼ਲਟ ਤੱਕ ਆਪਾਂ ਨਹੀਂ ਪਹੁੰਚ ਸਕਦੇ, ਹਨਾ। ਇਸ ਲਈ ਉਸ ਚੀਜ਼ ਨੂੰ ਕਰੋ, ਪੋਜ਼ਿਟਿਵ ਵੇ ਨਾਲ ਕਰੋ ਤੇ ਪੋਜ਼ਿਟਿਵ ਥਿੰਕ ਰੱਖੋ ਤੇ ਉਹਦੇ ਰਿਜ਼ਲਟ ਵੀ ਪੋਜ਼ਿਟਿਵ ਹੀ ਆਉਣਗੇ। ਸੋ ਦੋਸਤੋ, ਇਹ ਤਿੰਨ ਚੀਜ਼ਾਂ ਨੂੰ ਜੇ ਆਪਣੀ ਲਾਈਫ 'ਚ ਪੱਕਾ ਬਣਾ ਲਓ ਤਾਂ ਪੈਸਾ ਵੀ ਤੁਹਾਡੇ ਹੱਥਾਂ 'ਚ ਖੜੂਗਾ, ਤੁਸੀਂ ਸਕਸੈਸਫੁਲ ਜਾਓਗੇ। ਕਰਕੇ ਦੇਖੋ, ਤੁਹਾਡੀ ਲਾਈਫ ਬਦਲ ਜੇਗੀ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।